ਪੰਜਾਬ ਵਿੱਚ ਬਿਜਲੀ ਸੰਕਟ ਦੇ ਖਿਲਾਫ ਪ੍ਰਦੇਸ਼ ਕਾਂਗਰਸ ਅੱਜ ਧਰਨੇ ਦੇ ਰਹੀ ਹੈ। ਪ੍ਰਦੇਸ਼ ਕਾਂਗਰਸ ਵੱਲੋਂ ਧਰਨੇ ਦਿੱਤੇ ਜਾ ਰਹੇ ਨੇ। ਪੰਜਾਬ ਦੇ ਹਰ ਜ਼ਿਲ੍ਹੇ ਦੇ ਡੀਸੀ ਦਫ਼ਤਰਾਂ ਦੇ ਮੂਹਰੇ ਧਰਨਾ ਦਿੱਤਾ ਜਾ ਰਿਹਾ ਹੈ। ਇਸੇ ਸੰਬੰਧ ਵਿੱਚ ਕਾਂਗਰਸੀਆਂ ਨੇ ਅੱਜ ਮੋਹਾਲੀ ਵਿਖੇ ਡੀਸੀ ਨੂੰ ਮੰਗ ਪੱਤਰ ਵੀ ਸੌਂਪਿਆ ਹੈ। ਕਾਂਗਰਸ ਦਾ ਕਹਿਣਾ ਹੈ ਕਿ ਸੂਬਾ ਸਰਕਾਰ ਪੰਜਾਬ ਨੂੰ ਬਿਜਲੀ ਸਰਪਲਸ ਬਣਾਉਣ ਦੇ ਵੱਡੇ ਵੱਡੇ ਦਾਅਵੇ ਤਾਂ ਕਰਦੀ ਹੈ, ਪਰ ਸੂਬੇ ਨੂੰ ਇਸ ਵੇਲੇ ਸਭ ਤੋਂ ਵੱਧ ਮਾਰ ਬਿਜਲੀ ਸੰਕਟ ਦੀ ਹੀ ਝੱਲਣੀ ਪੈ ਰਹੀ ਹੈ। ਵਿਧਾਨ ਸਭਾ ਇਜਲਾਸ ਦੌਰਾਨ ਕਾਂਗਰਸ ਨੇ ਸੱਤਾਧਾਰੀ ਧਿਰ ਦੇ ਨਸ਼ਿਆਂ ਦੇ ਮੁੱਦੇ ਤਾਂ ਸਾਹ ਰੋਕਿਆ ਹੀ ਰੱਖਿਆ, ਪਰ ਇਸ ਇਜਲਾਸ ਦੇ ਵਿੱਚ ਵਿਰੋਧੀ ਧਿਰ ਨੇ ਇਸ ਮੁੱਦੇ ਨੂੰ ਵੀ ਖਾਸਾ ਘੇਰਿਆ ਸੀ। ਬਿਜਲੀ ਸੰਕਟ ਦੀ ਵੀ ਖਾਸੀ ਗੱਲ ਹੋਈ ਸੀ ਤੇ ਇਜਲਾਸ ਨੂੰ ਸ਼ੁਰੂ ਤੋਂ ਹੀ ਕਹਿ ਰਹੀ ਸੀ ਕਾਂਗਰਸ ਕਿ ਛੋਟਾ ਪੈ ਜਾਵੇਗਾ, ਕਿਉਂਕਿ ਮੁੱਦੇ ਬੇਹੱਦ ਜ਼ਿਆਦਾ ਹੈ। ਤੇ ਹੁਣ ਕਾਂਗਰਸ ਨੇ ਇਜਲਾਸ ਤੋਂ ਬਾਅਦ ਸੜਕਾਂ ਤੇ ਉਤਰਨ ਦਾ ਫੈਸਲਾ ਕੀਤਾ ਹੈ। ਡੀਸੀ ਦਫ਼ਤਰਾਂ ਦੇ ਮੂਹਰੇ ਧਰਨਾ ਦਿੱਤਾ ਜਾ ਰਿਹਾ ਹੈ ਕਾਂਗਰਸ ਵੱਲੋਂ। ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਹੁਣ ਸੱਤਾ ਧਿਰ ਨੂੰ ਬਿਜਲੀ ਮੁੱਦੇ ਤੇ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਕਾਂਗਰਸ ਸਤਰਕ ਨਜ਼ਰ ਆ ਰਹੀ ਹੈ ਬਿਜਲੀ ਮੁੱਦੇ ਨੂੰ ਲੈ ਕੇ, ਕਿਉਂਕਿ ਇਸ ਤੋਂ ਪਹਿਲਾਂ ਵਿਧਾਨ ਸਭਾ ਦੇ ਵਿੱਚ ਵੀ ਇਸ ਮੁੱਦੇ ਨੂੰ ਚੁੱਕਿਆ ਗਿਆ ਤੇ ਹੁਣ ਸੜਕਾਂ ਤੇ ਕਾਂਗਰਸ ਉਤਰ ਆਈ ਹੈ। ਵੱਖ-ਵੱਖ ਜ਼ਿਲ੍ਹਿਆਂ ਦੇ ਡੀਸੀ ਦਫ਼ਤਰਾਂ ਮੂਹਰੇ ਧਰਨਾ ਪ੍ਰਦਰਸ਼ਨ ਕਾਂਗਰਸ ਵੱਲੋਂ ਕੀਤਾ ਜਾ ਰਿਹਾ ਹੈ। ਸੋ ਦੇਖਿਆ ਜਾ ਸਕਦਾ ਹੈ ਕਿ ਕਾਂਗਰਸ ਪੂਰੀ ਸਤਰਕ ਹੈ, ਇਸ ਮੁੱਦੇ ਨੂੰ ਕੈਸ਼ ਕਰਨਾ ਚਾਹੁੰਦੀ ਹੈ 2017 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਅਤੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੀ ਹੈ ਕਿ ਸੱਤਾਧਾਰੀ ਧਿਰ ਜੋ ਕਿ ਪਹਿਲਾਂ ਕਹਿੰਦੀ ਸੀ ਕਿ ਪੰਜਾਬ ਨੂੰ ਬਿਜਲੀ ਸਰਪਲਸ ਸੂਬਾ ਬਣਾਇਆ ਜਾਵੇਗਾ, ਉਹ ਵਾਅਦੇ ਬਿਲਕੁਲ ਠੁੱਸ ਨਜ਼ਰ ਆ ਰਹੇ ਨੇ। ਕਿਸਾਨਾਂ ਨਾਲ ਵੀ ਵਾਅਦਾ ਕੀਤਾ ਗਿਆ ਸੀ ਕਿ 8 ਘੰਟੇ ਨਿਰਵਿਘਨ ਬਿਜਲੀ ਦਿੱਤੀ ਜਾਵੇਗੀ, ਆਮ ਜਨਤਾ ਨੂੰ ਵੀ ਬਿਜਲੀ ਪਹੁੰਚੇਗੀ, ਪਰ ਬੱਚੇ ਤੱਕ ਬੇਹੱਦ ਪਰੇਸ਼ਾਨ ਨੇ ਕਿਉਂਕਿ ਸਕੂਲਾਂ ਦੇ ਵਿੱਚ ਬਿਜਲੀ ਨਹੀਂ ਆ ਰਹੀ। ਗਰਮੀ ਦਾ ਮੌਸਮ ਹੈ ਅਤੇ ਤਮਾਮ ਜਨਤਾ ਇਸ ਵਕਤ ਪਰੇਸ਼ਾਨ ਹੈ ਬਿਜਲੀ ਸੰਕਟ ਨੂੰ ਲੈ ਕੇ ਤੇ ਕਾਂਗਰਸ ਨੇ ਹੁਣ ਸੱਤਾ ਧਿਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਹੈ। ਡੀਸੀ ਦਫ਼ਤਰਾਂ ਦੇ ਮੂਹਰੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਹਰ ਜ਼ਿਲ੍ਹੇ ਦੇ ਡੀਸੀ ਦਫ਼ਤਰ ਮੂਹਰੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਮੋਹਾਲੀ ਦੀ ਗੱਲ ਕਰੀਏ ਤਾਂ ਡੀਸੀ ਨੂੰ ਮੰਗ ਪੱਤਰ ਵੀ ਸੌਂਪਿਆ ਜਾ ਚੁੱਕਾ।
ਅੱਜ ਪੂਰੇ ਸਮੁੱਚੇ ਪੰਜਾਬ 'ਚ ਪ੍ਰੋਟੈਸਟ ਕੀਤਾ ਜਾ ਰਿਹਾ ਜੀ, ਖਾਸ ਕਰਕੇ ਲਾਅ ਐਂਡ ਆਰਡਰ ਦੀ ਗੱਲ ਹੈ। ਉਸ ਤੋਂ ਬਾਅਦ ਬਿਜਲੀ ਦਾ ਸਭ ਤੋਂ ਵੱਡਾ ਮੁੱਦਾ ਇਸ ਵੇਲੇ, ਨਸ਼ਿਆਂ ਦਾ ਸਭ ਤੋਂ ਵੱਡਾ ਮੁੱਦਾ ਇਸ ਵੇਲੇ, ਬੇਰੁਜ਼ਗਾਰੀ ਦਾ ਮੁੱਦਾ ਸਭ ਤੋਂ ਵੱਡਾ ਇਸ ਵੇਲੇ, ਕਿਸਾਨਾਂ ਦੀ ਜ਼ਮੀਨਾਂ ਦਾ ਮੁੱਦਾ ਇਸ ਵੇਲੇ, ਮੈਂ ਕਹਿੰਦਾ ਕੋਈ ਇੱਕ ਉੱਧਰ ਦੀ ਪ੍ਰਾਪਰਟੀ ਟੈਕਸ ਦਾ ਬਹੁਤ ਵੱਡਾ ਮੁੱਦਾ ਇਸ ਵੇਲੇ। ਜੋ ਲੋਕਾਂ ਨਾਲ ਸਰਕਾਰ ਨੇ ਇਲੈਕਸ਼ਨ ਦੇ ਨਾਲ ਵਾਅਦੇ ਕੀਤੇ ਸੀ, ਉਹ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਪਰ ਅੱਜ ਲੋਕ ਸਾਰੇ ਇਸ ਗੱਲ ਤੋਂ ਬੜੇ ਦੁਖੀ ਨੇ, ਜਿੱਥੇ ਕਹਿੰਦੇ ਸੀ ਸਰਕਾਰ ਕਹਿੰਦੇ ਸੁਖਬੀਰ ਸਿੰਘ ਬਾਦਲ ਕਹਿੰਦੇ ਅਸੀਂ ਸਾਡੇ ਕੋਲ ਸਰਪਲਸ ਪਾਵਰ ਹੈਗੀ ਆ, ਤਾਕਤਾਂ ਨੂੰ ਦੇਵਾਂਗੇ। ਅੱਜ ਕਿਸਾਨ ਮਜਬੂਰ ਆ ਕਿ ਉਹ ਮਹਿੰਗੇ ਭਾਅ ਦਾ ਡੀਜ਼ਲ ਫੂਕਣ ਵਾਸਤੇ। ਅੱਜ ਸਮੁੱਚਾ ਪੰਜਾਬ ਦਾ ਕਿਸਾਨ ਔਰ ਜਿਹੜੇ ਮੁਲਾਜ਼ਮ ਤਨਖਾਹ ਨੂੰ ਤਰਸ ਰਹੇ ਨੇ, ਪੈਨਸ਼ਨਰ ਪੈਨਸ਼ਨਾਂ ਤਰਸ ਰਹੇ ਨੇ। ਇਸ ਲਈ ਅੱਜ ਕੋਈ ਵੀ ਐਸਾ ਵਰਗ ਜਿਹੜਾ ਸਰਕਾਰ ਤੋਂ ਦੁਖੀ ਨਾ ਹੋਵੇ। ਅੱਜ ਇਹ ਜਿਹੜੇ ਧਰਨੇ ਨੇ ਸਮੁੱਚੇ ਹਰ ਹੈੱਡਕੁਆਟਰ ਉੱਤੇ ਡਿਸਟ੍ਰਿਕਟ ਕਾਂਗਰਸ ਵੱਲੋਂ ਦਿੱਤੇ ਜਾ ਰਹੇ ਨੇ। ਅੱਜ ਤੱਕ ਸਿਰਫ ਸਿੰਬੋਲਿਕ ਪ੍ਰੋਟੈਸਟ ਨੇ, ਇਸ ਤੋਂ ਬਾਅਦ ਅਸੀਂ ਵੱਡੀਆਂ ਰੈਲੀਆਂ ਕਰਨ ਜਾ ਰਹੇ ਹਾਂ ਤਾਂ ਕਿ ਪੂਰੇ ਸਮੁੱਚੇ ਪੰਜਾਬ ਦੇ ਵਿੱਚ ਇੱਕ ਜਾਗਰੂਕਤਾ ਪੈਦਾ ਕੀਤੀ ਜਾ ਸਕੇ।